ਅੱਜ ਦੀ ਕਹਾਣੀ ਸੁਣਨ ਤੋਂ ਪਹਿਲਾਂ ਇੱਕ ਗੱਲ ਦਿਲ ਵਿੱਚ ਬਿਠਾ ਲਓ, ਕਈ ਵਾਰ ਸੱਚ ਉਹ ਨਹੀਂ ਹੁੰਦਾ ਜੋ ਅਸੀਂ ਵੇਖਦੇ ਹਾਂ। ਇੱਕ ਅਜਿਹਾ ਹਾਦਸਾ, ਇੱਕ ਅਜਿਹਾ ਸੱਚ ਜੋ ਹਰ ਕਿਸੇ ਦੀ ਰੂਹ ਕੰਬਾ ਸਕਦਾ ਆ। ਅਤੇ ਇਹ ਕਹਾਣੀ ਰਾਜਵੀਰ ਦੀ ਆ। ਉਹ ਅਕਤੂਬਰ ਦੀ ਰਾਤ ਨਹੀਂ ਸੀ ਅਤੇ ਅਕਤੂਬਰ ਦਾ ਦਿਨ ਨਹੀਂ ਸੀ ਜਿਵੇਂ ਲੋਕ ਕਹਿੰਦੇ ਨੇ। ਹਾਦਸਾ ਉਸੇ ਦਿਨ ਹੋਇਆ ਸੀ, ਦਿਨ ਦੇ ਵਕਤ ਲੋਕਾਂ ਦੇ ਸਾਹਮਣੇ। ਪਰ ਅਜੀਬ ਗੱਲ ਇਹ ਸੀ ਕਿ ਰਾਤ ਪੈਣ ਤੱਕ ਕਿ ਸੋਸ਼ਲ ਮੀਡੀਆ ਤੇ ਅਕਤੂਬਰ ਵਾਲੀ ਫੇਕ Story ਫੈਲ ਚੁੱਕੀ ਸੀ। ਚਿਹਰਾ ਖੂਨ ਨਾਲ ਲਿਬੜਿਆ, ਜੈਕਟ ਫਟੀ ਹੋਈ, ਹੋਸ਼ ਬਿਲਕੁਲ ਨਹੀਂ ਸੀ, ਸਾਹ ਟੁੱਟ-ਟੁੱਟ ਕੇ ਆ ਰਿਹਾ ਸੀ। ਲੋਕਾਂ ਨੇ ਚੀਕ ਮਾਰੀ, Rajvir jawanda ਦਾ ਐਕਸੀਡੈਂਟ ਹੋ ਗਿਆ। ਉਹਦਾ ਪਰਸ, ਉਹਦੀ ਆਈਡੀ, ਉਹਦੀ ਚੈਨ ਸਭ ਮਿਲੀ। ਸਭ ਨੇ ਇੱਕੋ ਗੱਲ ਕਹੀ ਕਿ ਇਹ ਰਾਜਵੀਰ ਹੀ ਆ, ਇਸ ਨੂੰ ਤੁਰੰਤ ਹਸਪੀਟਲ ਲੈ ਚੱਲੋ। ਜਿਵੇਂ ਲੋਕ ਉਸ ਨੂੰ ਉਠਾਉਣ ਲੱਗੇ, ਉਹ ਬੰਦੇ ਨੇ ਹੌਲੀ ਜਿਹੀ ਅੱਖ ਖੋਲ੍ਹੀ ਅਤੇ ਬਹੁਤ ਕਮਜ਼ੋਰ ਆਵਾਜ਼ ਵਿੱਚ ਕਿਹਾ, ਉਹ ਆ ਗਿਆ। ਅੱਗੇ ਵਾਕ ਪੂਰਾ ਨਹੀਂ ਹੋਇਆ। ਲੋਕ ਸੋਚੇ ਜੋ ਰਾਜਵੀਰ ਕਹਿ ਰਿਹਾ ਆ, ਉਹ ਸ਼ਬਦ ਅਧੂਰੇ ਹੀ ਰਹਿ ਗਏ। ਉਸ ਨੂੰ ਤੁਰੰਤ ਬੱਦੀ ਦੇ ਹਸਪੀਟਲ ਵਿੱਚ ਪਹੁੰਚਾਇਆ ਗਿਆ, ICU ਵਿੱਚ ਐਡਮਿਟ ਕੀਤਾ ਗਿਆ ਤੇ ਡਾਕਟਰ ਨੇ ਫੈਮਿਲੀ ਨੂੰ ਫੋਨ ਕੀਤਾ ਤੇ ਕਿਹਾ, ਕੋਈ Rajvir jawanda ਦੇ ਪਰਿਵਾਰ ਚੋਂ ਛੇਤੀ ਆ ਜਾਓ ਹਸਪੀਟਲ। ਤੇ ਡਾਕਟਰ ਦੀ ਆਵਾਜ਼ ਕੰਬ ਰਹੀ ਸੀ, ਜਿਵੇਂ ਉਸਨੇ ਖੁਦ ਵੀ ਹਾਲਾਤ ਵੇਖ ਕੇ ਹੌਸਲਾ ਗਵਾ ਦਿੱਤਾ ਹੋਵੇ। ਮਰੀਜ਼ ਦੀ ਹਾਲਤ ਨਾਜ਼ੁਕ ਆ, ਅਸੀਂ ਪੱਕਾ ਨਹੀਂ ਕਹਿ ਸਕਦੇ ਕਿ ਉਹ ਅਗਲਾ 1 ਘੰਟਾ ਵੀ ਕੱਟ ਸਕੇਗਾ। ਘਰ ਵਿੱਚ ਹੜ੍ਹ ਪੈ ਗਿਆ। ਮਾਂ ਦਰਵਾਜ਼ੇ ਦੇ ਨੇੜੇ ਹੀ ਢਹਿ ਪਈ। ਅੱਖਾਂ ਖੁੱਲ੍ਹੀਆਂ ਸੀ ਪਰ ਨਜ਼ਰ ਖਾਲੀ। ਬੱਚੇ ਰੋਣ ਲੱਗ ਪਏ, ਪਰ ਕਿਸੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਸਭ ਕਿਵੇਂ ਹੋ ਗਿਆ। ਉਹਨਾਂ ਦੇ ਘਰ ਦੇ ਅੱਗਿਓਂ ਹੱਥ ਕੰਬਦੇ ਹੋਏ, ਕੰਬਦੇ ਹੱਥਾਂ ਨਾਲ ਕਹਿੰਦੇ ਆ, ਅਸੀਂ ਤਾਂ ਸੋਚਿਆ ਸੀ ਉਹ ਤੰਦਰੁਸਤ ਆ, ਪਰ ਅਚਾਨਕ ਇਹ। ਪਰ ਕਮਾਲ ਤਦ ਹੋਇਆ ਜਦ ਨਰਸ ਦੌੜਦੀ ਹੋਈ ਆਈ, ਮੈਂ ਦੱਸਿਆ ਸੀ ਇਹ ਰਾਜਵੀਰ ਨਹੀਂ ਆ। ਸਭ ਨੇ ਇਕੱਠੇ ਪਿੱਛੇ ਮੁੜ ਕੇ ਵੇਖਿਆ, ਪਰ ਸੱਚ ਤਾਂ ਹੁਣ ਸ਼ੁਰੂ ਹੋਣਾ ਸੀ। ਜਦੋਂ ਫੈਮਿਲੀ ਹਸਪੀਟਲ ਪਹੁੰਚੀ, ਹਾਲਵੇ ਵਿੱਚ ਖਾਮੋਸ਼ੀ ਡੁੱਬੀ ਹੋਈ ਸੀ। ਡਾਕਟਰ ਨੇ ਹੌਲੀ ਜਿਹਾ ਰਾਜਵੀਰ ਦੀ ਮਾਤਾ ਨੂੰ ਕਿਹਾ, ਤਿਆਰ ਰਿਹਾ ਜਾਏ, ਮੌਕਾ ਬਹੁਤ ਥੋੜ੍ਹਾ ਆ। ਮਾਂ ਦੀਆਂ ਲੱਤਾਂ ਕੰਬ ਗਈਆਂ। ਉਹ ICU ਦੇ ਕੱਚ ਦੇ ਪਿੱਛੇ ਆਪਣੇ ਪੁੱਤ ਨੂੰ ਵੇਖ ਰਹੀ ਸੀ। ਟਿਊਬਾਂ ਨਾਲ ਜੁੜਿਆ ਹੋਇਆ ਚਿਹਰਾ, ਪੱਟੀਆਂ ਨਾਲ ਬੰਨਿਆ ਹੋਇਆ। ਪਰ ਇੱਕ ਗੱਲ ਜਿਸ ਨੂੰ ਕੋਈ ਵੀ ਧਿਆਨ ਨਾਲ ਨਹੀਂ ਦੇਖ ਰਿਹਾ ਸੀ, ਉਸ ਬੰਦੇ ਦਾ ਚਿਹਰਾ ਪੂਰੀ ਤਰ੍ਹਾਂ ਪੱਟੀਆਂ ਨਾਲ ਲਪੇਟਿਆ ਹੋਇਆ ਸੀ, ਸਿਰਫ ਅੱਖਾਂ ਦਿਸਦੀਆਂ ਸਨ। ਡਾਕਟਰ ਨੇ ਕਿਹਾ, ਐਕਸੀਡੈਂਟ ਵਿੱਚ ਚਿਹਰਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ ਆ, ਸ਼ਨਾਖਤ ਤਾਂ ਆਈਡੀ ਨਾਲ ਹੋਈ ਆ। ਤੇ ਫੈਮਿਲੀ ਟੁੱਟ ਗਈ। ਪਰ ICU ਦੇ ਬਾਹਰ ਖੜੇ ਇੱਕ ਵਾਰਡ ਬੁਆਏ ਨੇ ਆਪਣੇ ਆਪ ਨੂੰ ਕਿਹਾ, ਪਰ ਉਸ ਦੀ ਆਵਾਜ਼ ਰਾਜਵੀਰ ਵਰਗੀ ਨਹੀਂ ਸੀ। ਉਹ ਚੁੱਪ ਹੋ ਗਿਆ, ਕਿਉਂਕਿ ਆਵਾਜ਼ ਤਾਂ ਕਿਸੇ ਨੇ ਸੁਣੀ ਹੀ ਨਹੀਂ ਸੀ। ਮਰੀਜ਼ ਬੇਹੋਸ਼ ਸੀ।
ਫਿਰ ਰਾਤ ਨੂੰ 10 ਵਜੇ ICU ਦੇ ਅੰਦਰ ਲਾਈਟਾਂ 2 ਮਿੰਟ ਲਈ ਬੰਦ ਹੋ ਗਈਆਂ। ਜਨਰੇਟਰ ਚੱਲਣ ਵਿੱਚ ਟਾਈਮ ਲੱਗਿਆ। ਉਹਨਾਂ 2 ਮਿੰਟ ਵਿੱਚ ਹੀ ਕੁਝ ਅਜਿਹਾ ਹੋਇਆ ਜੋ ਕਿਸੇ ਨੂੰ ਸਮਝ ਨਹੀਂ ਆਇਆ। ਜਦੋਂ ਲਾਈਟ ਆਈ, ਮਰੀਜ਼ ਦੇ ਮੂੰਹ ਵਿੱਚ ਲੱਗੀ ਆਕਸੀਜਨ ਟਿਊਬ ਥੋੜੀ ਹਿੱਲੀ ਹੋਈ ਸੀ, ਜਿਵੇਂ ਕਿਸੇ ਨੇ ਉਸ ਨੂੰ ਛੂਹਿਆ ਹੋਵੇ। ਪਰ ਸਟਾਫ ਨੇ ਸੋਚਿਆ ਸ਼ਾਇਦ ਮਰੀਜ਼ ਨੇ ਹਿੱਲਣ ਦੀ ਕੋਸ਼ਿਸ਼ ਕੀਤੀ ਹੋਵੇ। ਸਵੇਰੇ 7:15 ਤੇ ਡਾਕਟਰ ਬਾਹਰ ਆਏ, ਅੱਖਾਂ ਥੱਲੇ ਤੇ ਹੌਲੀ ਜਿਹਾ ਕਿਹਾ, "ਰਾਜਵੀਰ ਨਹੀਂ ਰਿਹਾ। We are sorry." ਪਰਿਵਾਰ ਚੀਕ ਪਏ, ਮਾਂ ਫਰਸ਼ ਤੇ ਡਿੱਗ ਪਈ। ਕੇਸ ਕਲੋਜ਼ ਹੋ ਗਿਆ, ਬੋਡੀ ਹੈਂਡ ਓਵਰ ਹੋਣੀ ਸੀ। ਪਰ ਜਦੋਂ ਸਟਾਫ ਨੇ ਬੋਡੀ ਨੂੰ ਵੀਲ ਕਰਕੇ ਮੋਰਚਰੀ ਲਿਜਾਣਾ ਸੀ, ਉਹਨਾਂ ਨੇ ਇੱਕ ਨੋਟਿਸ ਕੀਤਾ। ਬੋਡੀ ਦੀਆਂ ਉਂਗਲੀਆਂ ਅਜੀਬ ਤਰੀਕੇ ਨਾਲ ਮੁੜੀਆਂ ਹੋਈਆਂ ਸਨ, ਜਿਵੇਂ ਕਿਸੇ ਨੇ ਕੁਝ ਫੜਿਆ ਹੋਵੇ। ਵਾਰਡ ਬੁਆਏ ਨੇ ਹੌਲੀ ਜਿਹਾ ਬੋਡੀ ਤੇ ਹੱਥ ਰੱਖਿਆ, ਅੰਦਰੋਂ ਇੱਕ ਕਾਗਜ਼ ਦਾ ਟੁਕੜਾ ਕੱਢਿਆ ਜਿਸ ਤੇ ਖੂਨ ਨਾਲ ਲਿਖਿਆ ਹੋਇਆ ਸੀ, "ਮੈਂ ਰਾਜਵੀਰ ਨਹੀਂ ਆ।" ਵਾਰਡ ਬੁਆਏ ਬੇਹੋਸ਼ ਹੋ ਗਿਆ। ਡਾਕਟਰ ਅਤੇ ਸਟਾਫ ਟੈਨਸ਼ਨ ਵਿੱਚ ਆ ਗਏ, ਪਰ ਫੈਮਿਲੀ ਨੂੰ ਕੁਝ ਨਹੀਂ ਦੱਸਿਆ ਗਿਆ। ਉਹਨਾਂ ਨੇ ਬੋਡੀ ਮਾਂ ਦੇ ਹਵਾਲੇ ਕਰ ਦਿੱਤੀ। ਘਰ ਵਿੱਚ ਰੌਲਾ, ਸ਼ੋਰ, ਰਾਜਵੀਰ ਚਲਾ ਗਿਆ, ਰਾਜਵੀਰ ਹੁਣ ਕਦੇ ਨਹੀਂ ਆਵੇਗਾ। ਸਾਰੇ ਦੁੱਖ ਵਿੱਚ ਡੁੱਬੇ ਹੋਏ। ਪਰ ਇੱਥੇ ਕਹਾਣੀ ਫਿਰ ਤੋਂ ਮੋੜ ਮੁੜ ਲੈਂਦੀ ਆ। 2 ਦਿਨ ਬਾਅਦ ਹਿਮਾਚਲ ਪੁਲਿਸ ਨੇ ਉਹ ਬਾਈਕ ਐਕਸੀਡੈਂਟ ਦੀ CCTV ਕੱਢੀ। ਵੀਡੀਓ ਵਿੱਚ ਦਿਖਦਾ ਆ, ਇੱਕ ਬਾਈਕ ਦੌੜਦੀ ਜਾ ਰਹੀ ਆ, ਉਸ ਤੇ ਹੈਲਮਟ ਪਾਇਆ ਬੰਦਾ, ਬਾਈਕ ਫਿਸਲਦੀ ਆ, ਬੰਦਾ ਦੂਰੀ ਤੇ ਜਾ ਡਿੱਗਦਾ ਆ। ਪਰ ਉੱਥੇ ਦੋ ਲੋਕ ਸਨ, ਇੱਕ ਬਾਈਕ ਚਲਾਉਣ ਵਾਲਾ ਅਤੇ ਇੱਕ ਉਸ ਦੇ ਪਿੱਛੇ। ਪਰ ਹਾਦਸੇ ਵਾਲੇ ਸਪੋਟ ਤੇ ਸਿਰਫ ਇੱਕ ਹੀ ਜ਼ਖਮੀ ਮਿਲਿਆ ਸੀ। ਦੂਜਾ ਬੰਦਾ ਕਿੱਥੇ ਗਿਆ? ਪੁਲਿਸ ਨੇ ਜ਼ੂਮ ਕੀਤਾ, ਦੂਜੇ ਬੰਦੇ ਨੇ ਹਾਦਸੇ ਤੋਂ ਬਾਅਦ ਦੌੜ ਕੇ ਜੰਗਲ ਵਿੱਚ ਛਾਲ ਮਾਰੀ ਸੀ। ਉਹ ਕੌਣ ਸੀ? ਪਰ ਸ਼ੌਕ ਤਦ ਲੱਗਾ ਜਦ CCTV ਨੇ ਦੱਸਿਆ, ਜਿਸ ਬੰਦੇ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਸੀ, ਉਹ ਪਿੱਛੇ ਬੈਠਿਆ ਸੀ। ਬਾਈਕ ਚਲਾਉਣ ਵਾਲਾ ਕੋਈ ਹੋਰ ਸੀ, ਪਰ ਉਸ ਦੇ ਹੱਥ ਵਿੱਚ ਜੋ ਮਿਲੀ ਆਈਡੀ, ਉਹ ਰਾਜਵੀਰ ਦੀ ਸੀ। ਉਸ ਦਾ ਪਰਸ, ਉਸ ਦੀ ਚੈਨ, ਉਸ ਦਾ ਫੋਨ ਕੇਸ ਸਭ ਉਸ ਦੇ ਕੋਲ ਸੀ। ਮਤਲਬ ਕਿ ਰਾਜਵੀਰ ਨਾਲ ਐਕਸੀਡੈਂਟ ਹੋਇਆ ਹੀ ਨਹੀਂ ਸੀ, ਕਿਸੇ ਨੇ ਉਸ ਦੀ ਆਈਡੀ ਚੋਰੀ ਕੀਤੀ ਸੀ। ਪਰ ਫਿਰ ਰਾਜਵੀਰ ਆਖਿਰ ਗਿਆ ਕਿੱਥੇ ਸੀ? 10ਵੇਂ ਦਿਨ ਰਾਜਵੀਰ ਦੇ ਘਰ ਦੇ ਬਾਹਰ ਡੋਰਬੈਲ ਵੱਜੀ। ਘਰ ਵਿੱਚ ਮਾਂ, ਬੱਚੇ, ਪਰਿਵਾਰ ਸਭ ਡਰ ਗਏ। ਇਸ ਵੇਲੇ ਕੌਣ ਹੋ ਸਕਦਾ ਆ? ਦਰਵਾਜ਼ਾ ਹੌਲੀ ਜਿਹਾ ਖੁੱਲਿਆ ਤੇ ਬਾਹਰ ਇੱਕ ਬੰਦਾ ਖੜਾ ਸੀ। ਉਹ ਰਾਜਵੀਰ ਸੀ, ਜਿੰਦਾ, ਠੀਕ ਠਾਕ ਤੇ ਦੋ ਪੈਰਾਂ ਤੇ ਆਪਣੇ ਬਿਲਕੁਲ ਸਹੀ ਖੜਾ ਸੀ। ਮਾਂ ਨੇ ਉਸ ਨੂੰ ਵੇਖਦੇ ਹੀ ਚੀਕ ਮਾਰੀ, "ਮੇਰਾ ਪੁੱਤ ਜਿੰਦਾ ਆ, ਰੱਬਾ ਧੰਨ ਆ।" ਪਰ ਸ਼ੌਕ ਤਾਂ ਲੋਕਾਂ ਦੇ ਚਿਹਰੇ ਤੇ ਸੀ। ICU ਵਿੱਚ ਤਾਂ ਰਾਜਵੀਰ ਮਰ ਗਿਆ ਸੀ, ਤਾਂ ਫਿਰ ICU ਵਿੱਚ ਕੌਣ ਸੀ? ਰਾਜਵੀਰ ਹੌਲੀ ਜਿਹਾ ਬੈਠ ਗਿਆ, ਅੱਖਾਂ ਵਿੱਚ ਹੰਝੂ ਭਰੇ ਸਨ ਅਤੇ ਕਿਹਾ, "ਮਾਂ, ਮੇਰੇ ਨਾਲ ਬੱਦੀ ਵਿੱਚ ਲੁੱਟ ਹੋਈ ਸੀ। ਉਹਨਾਂ ਨੇ ਮੇਰਾ ਪਰਸ ID, ਚੇਨ ਸਭ ਲੈ ਲਿਆ ਸੀ। ਮੈਨੂੰ ਜੰਗਲ ਵਿੱਚ ਸੁੱਟ ਦਿੱਤਾ ਸੀ। ਮਾਂ, ਮੈਂ 2 ਦਿਨ ਤੱਕ ਬੇਹੋਸ਼ ਰਿਹਾ। ਮੈਨੂੰ ਇੱਕ ਬੁੱਢੇ ਨੇ ਬਚਾਇਆ ਤੇ ਹੁਣ ਮੈਂ ਵਾਪਸ ਆ ਰਿਹਾ ਹਾਂ। ਮਾਂ ਰੋਂਦੀ ਪਈ, ਪਰ ਹਸਪੀਟਲ ਵਾਲੇ ਕਿਸੇ ਹੋਰ ਨੂੰ ਤੂੰ ਕਹਿ ਕੇ ਕਿਵੇਂ ਐਡਮਿਟ ਕਰ ਸਕਦੇ ਆ ਪੁੱਤ? ਰਾਜਵੀਰ ਨੇ ਕਿਹਾ, ਉਹ ਮੇਰੀ ਆਈਡੀ ਚੋਰੀ ਹੋਈ ਸੀ। ਜਿਸ ਬੰਦੇ ਦਾ ਐਕਸੀਡੈਂਟ ਹੋਇਆ, ਉਹ ਮੇਰਾ ਵਾਲਿਟ ਲੈ ਕੇ ਭੱਜਿਆ ਸੀ। ਸ਼ਾਇਦ ਉਸ ਦਾ ਨਾਮ ਕੋਈ ਹੋਰ ਸੀ, ਪਰ ਉਸਨੇ ਮਰਨ ਤੋਂ ਪਹਿਲਾਂ ਇਹ ਲਿਖਿਆ ਕਿ ਮੈਂ ਰਾਜਵੀਰ ਨਹੀਂ ਆ। ਘਰ ਵਿੱਚ ਖਾਮੋਸ਼ੀ, ਡਰ, ਹੈਰਾਨੀ ਸਭ ਪਾਸੇ ਸੀ। ਪਰ Rajvir jawanda ਨੇ ਆਖਿਰ ਵਿੱਚ ਸਿਰਫ ਇੱਕ ਗੱਲ ਕਹੀ, ਕਈ ਵਾਰ ਕੁਝ ਸੱਚ ਐਕਸੀਡੈਂਟ ਨਾ ਹੋ ਕੇ ਕਿਸਮਤ ਦੀ ਵਾਰਨਿੰਗ ਹੁੰਦੇ ਨੇ। ਦੋਸਤੋ, ਇਹ ਕਹਾਣੀ ਇੱਕ ਸੱਚੀ ਚੇਤਾਵਨੀ ਆ। ਜ਼ਿੰਦਗੀ ਕਈ ਵਾਰ ਸਾਨੂੰ ਮਰਨ ਨਹੀਂ ਦਿੰਦੀ, ਉਹ ਸਾਡੀਆਂ ਅੱਖਾਂ ਖੋਲ੍ਹਣਾ ਚਾਹੁੰਦੀ ਆ। ਰਾਜਵੀਰ ਵਾਪਸ ਆ ਗਿਆ, ਪਰ ਜਿਸ ਦੀ ਬੋਡੀ ICU ਵਿੱਚ ਸੀ, ਉਹ ਅੱਜ ਵੀ ਇੱਕ ਸਵਾਲ ਛੱਡ ਗਿਆ। ਮਰਿਆ ਕੌਣ ਸੀ ਅਤੇ ਉਸਨੇ ਆਪਣੇ ਆਖਰੀ ਪਲ ਵਿੱਚ ਰਾਜਵੀਰ ਦਾ ਨਾਮ ਕਿਉਂ ਲਿਆ ਸੀ? ਸ਼ਾਇਦ ਉਸ ਦਾ ਜਵਾਬ ਕਦੇ ਨਾ ਮਿਲੇ, ਪਰ ਇਹ ਕਹਾਣੀ ਇੱਕ ਗੱਲ ਜ਼ਰੂਰ ਸਿਖਾਉਂਦੀ ਆ: ਪਰਿਵਾਰ ਨਾਲ ਜੁੜੇ ਰਹੋ, ਫੋਨ ਕਰੋ, ਆਪਣੇ ਲਾਡਲਿਆਂ ਨੂੰ ਦੱਸੋ ਕਿ ਤੁਸੀਂ ਠੀਕ ਹੋ, ਨਹੀਂ ਤਾਂ ਇੱਕ ਖਾਮੋਸ਼ ਰਾਤ ਕਿਸੇ ਦਾ ਸਦਾ ਲਈ ਸਭ ਕੁਝ ਲੈ ਸਕਦੀ ਆ। ਦੋਸਤੋ, ਇਹ ਕਹਾਣੀ ਉਦੋਂ ਦੀ ਆ ਜਦੋਂ ਰਾਜਵੀਰ ਦਾ ਨਾਮ ਲੈ ਕੇ ਕਿਸੇ ਹੋਰ ਮਰੀਜ਼ ਨੂੰ ਹਸਪੀਟਲ ਵਿੱਚ ਦਾਖਲ ਕੀਤਾ ਗਿਆ ਸੀ। ਪਰ ਸੱਚ ਇਹ ਆ, ਇਹੋ ਕਹਾਣੀ ਉਸ ਸਮੇਂ ਦੀ ਆ ਜਦੋਂ ਰਾਜਵੀਰ ਖੁਦ ਜਿਉਂਦਾ ਸੀ ਤੇ ਲੋਕ ਉਸ ਦਾ ਨਾਮ ਵੀ ਆਪਣੇ ਫਾਇਦੇ ਲਈ ਵਰਤਣ ਨੂੰ ਤਿਆਰ ਸਨ। ਇਹ ਸਾਨੂੰ ਦੱਸਦਾ ਆ ਕਿ ਲੋਕ ਕਿੱਥੋਂ ਤੱਕ ਗਿਰ ਸਕਦੇ ਨੇ, ਨਾ ਹਾਲਾਤ ਵੇਖਦੇ ਨੇ ਨਾ ਸੱਚ। ਕਹਾਣੀ ਖਤਮ ਹੋਈ, ਪਰ ਸਬਕ ਛੱਡ ਗਈ। ਜੇ ਇਸ ਕਹਾਣੀ ਨੇ ਤੁਹਾਨੂੰ ਵੀ ਹਿਲਾ ਕੇ ਰੱਖ ਦਿੱਤਾ ਤਾਂ ਵੀਡੀਓ ਨੂੰ LIKE ਕਰੋ, SHARE ਕਰੋ ਤੇ COMMENT 'ਚ ਲਿਖੋ। SUBSCRIBE ਕਰਨਾ ਨਾ ਭੁੱਲਣਾ ਸਾਡੇ ਚੈਨਲ ਨੂੰ। ਅਸੀਂ ਜਲਦੀ ਹੀ ਮਿਲਾਂਗੇ ਇੱਕ ਹੋਰ ਸੱਚ ਨਾਲ, ਇੱਕ ਹੋਰ ਚਮਤਕਾਰ ਨਾਲ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।